ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਗਤ ਆ ਜੀ ਰਿਆਸਤ ਗੁਰਬਾਣੀ ਚੈਨਲ ਦੇ ਉੱਤੇ।
ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਇਹ ਸਟਾਲ ਹੈ ਜੋ ਉਹ ਹਰ ਮਾਘੀ ਦੇ ਮੇਲੇ 'ਤੇ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਲਗਾਉਂਦੇ ਹਾਂ। ਇਹ ਜੋ ਸਾਡੀ ਸਟਾਲ ਆ, ਇਹ ਵਿਕਾਸ ਫਾਊਂਡੇਸ਼ਨ ਦੇ ਵੱਲੋਂ ਲਗਾਈ ਜਾਂਦੀ ਹੈ। ਸਾਡੀ ਇੱਥੋਂ ਦੀ ਲੋਕਲ ਸੰਸਥਾ। ਅਸੀਂ ਹਰ ਮੇਲੇ ਦੇ ਉੱਤੇ ਇਹ ਇਤਿਹਾਸ ਦਾ ਲੰਗਰ ਇਸ ਕਰਕੇ ਲਗਾਉਂਦੇ ਹਾਂ ਕਿਉਂਕਿ ਤੁਸੀਂ ਦੁਨੀਆ ਦੇ ਉੱਤੇ ਅਨੇਕਾਂ ਪ੍ਰਕਾਰ ਦੇ ਲੰਗਰ ਲੱਗਦੇ ਹੋਏ ਦੇਖੇ ਹੋਣਗੇ, ਪਰ ਇਹ ਸਾਡਾ ਲੰਗਰ ਹੈ ਜੋ ਉਹ ਬਹੁਤ ਅਨੋਖਾ ਹੈ। ਅਨੋਖਾ ਕਿਉਂ ਹੈ? ਕਿਉਂਕਿ ਇਸ ਲੰਗਰ ਦੇ ਵਿੱਚ ਅਸੀਂ ਗੁਰਬਾਣੀ ਦੇ ਨਾਲ, ਇਸ ਸਿੱਖ ਇਤਿਹਾਸ ਦੇ ਨਾਲ ਜਾਂ ਫਿਰ ਸਿੱਖ ਜਿਹੜੇ ਆਪਣੇ ਹੈਗੇ ਆ ਕੁਝ ਕਿਰਦਾਰ ਇੱਦਾਂ ਦੇ ਹੋਏ ਨੇ, ਉਹਨਾਂ ਦੇ ਉੱਤੇ ਚਾਨਣਾ ਪਾਉਣ ਦੇ ਲਈ ਅਸੀਂ ਜੋ ਹੈ ਇਹ ਸਟਾਲ ਲਗਾਉਂਦੇ ਹਾਂ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਅਸੀਂ ਪੰਜ ਵਰਗ ਰੱਖੇ ਹੋਏ ਨੇ। ਉਹਨਾਂ ਪੰਜਾਂ ਦੇ ਹਿਸਾਬ ਦੇ ਨਾਲ, ਏਜ ਦੇ ਗਰੁੱਪ ਦੇ ਹਿਸਾਬ ਦੇ ਨਾਲ ਆਪਾਂ ਪੇਪਰ ਸੈੱਟ ਕੀਤਾ ਹੋਇਆ। ਉਹ ਪੇਪਰ ਜਿਵੇਂ ਕੋਈ ਵੀ ਬੱਚਾ ਆ ਕੇ ਦਿੰਦਾ ਜਾਂ ਕੋਈ ਵੱਡਾ ਜਾਂ ਫਿਰ ਕੋਈ ਬਜ਼ੁਰਗ ਵੀ ਦੇ ਸਕਦਾ। ਉਹਨਾਂ ਦੇ ਹਿਸਾਬ ਦੇ ਨਾਲ ਆਪਾਂ ਇੱਕ ਛੋਟੇ ਜਿਹੇ ਗਿਫਟਾਂ ਦਾ ਜਿਹੜਾ ਹੈਗਾ ਉਹ ਵੀ ਨਾਲ ਨਾਲ ਇੱਕ ਪ੍ਰਦਰਸ਼ਨੀ ਲਗਾਈ ਹੈ। ਸੋ ਉਹ ਆਪਾਂ ਨਾਲ ਦੀ ਦੇਖਾਂਗੇ। ਇਹ ਇਹਦਾ ਸਾਡਾ ਜਿਹੜਾ ਮੇਨ ਮੋਟਿਵ ਹੈ ਇਸ ਸਟਾਲ ਨੂੰ ਲਾਉਣ ਦਾ, ਇਸ ਲੰਗਰ ਨੂੰ ਲਾਉਣ ਦਾ, ਇਹ ਹੈ ਕਿ ਤਾਂ ਕਿ ਜੋ ਸਾਡੇ ਇੱਥੇ ਵੀ ਮੇਲੇ ਦੇ ਵਿੱਚ ਆ ਰਹੇ ਨੇ ਜਾਂ ਵਿਊਅਰਸ ਨੇ ਜਾਂ ਫਿਰ ਜੋ ਵੀ ਸੰਗਤਾਂ ਆ ਰਹੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਿੱਖ ਇਤਿਹਾਸ ਦੇ ਬਾਰੇ ਪਤਾ ਲੱਗੇ ਔਰ ਉਹਨਾਂ ਨੂੰ ਆਪਣੇ ਜੋ ਹੈ ਆਗੂ ਜੋ ਆਪਣੇ ਸਿੱਖ ਇਤਿਹਾਸ ਦੇ ਹੋਏ ਨੇ, ਜਿਨ੍ਹਾਂ ਦਾ ਜਿਨ੍ਹਾਂ ਦੇ ਬਾਰੇ ਸਾਨੂੰ ਆਪਣੀ ਪੜ੍ਹਾਈ ਦੇ ਵਿੱਚ ਨਹੀਂ ਦੱਸਿਆ ਜਾ ਰਿਹਾ, ਉਹਨਾਂ ਦੇ ਬਾਰੇ ਉਹਨਾਂ ਨੂੰ ਪਤਾ ਲੱਗ ਸਕੇ। ਉਹਦੇ ਵਿੱਚ ਅਸੀਂ ਜੋ ਹੈ ਇਹ ਯੋਗਦਾਨ ਪਾ ਰਹੇ ਹਾਂ।
ਜਿੱਦਾਂ ਵੀਰ ਜੀ ਤੁਸੀਂ ਗੱਲ ਕੀਤੀ ਆ ਵੀ ਇਸ ਗੁਰਬਾਣੀ ਦਾ ਲੰਗਰ ਲਗਾਇਆ ਜਾ ਰਿਹਾ, ਜਿਹੜਾ ਤੁਸੀਂ ਪੇਪਰ ਲੈਂਦੇ ਹੋ ਉਹ ਕੋਈ ਉਮਰ ਦੇ ਹਿਸਾਬ ਨਾਲ ਲਿਆ ਜਾਂਦਾ ਤਾਂ ਇੱਕੋ ਜਿਹਾ ਪੇਪਰ ਸਾਰਿਆਂ ਤੋਂ ਲਿਆ ਜਾਂਦਾ?
ਹਾਂਜੀ ਹਾਂਜੀ। ਨਹੀਂ ਜੀ, ਇਹਦੇ ਵਿੱਚ ਅਲੱਗ-ਅਲੱਗ ਉਮਰ ਦੇ ਹਿਸਾਬ ਦੇ ਨਾਲ ਆਪਾਂ ਸੈੱਟ ਬਣਾਏ ਹੋਣ। ਪਹਿਲੇ ਜਿਹੜਾ ਹੈਗਾ ਪੰਜ ਸਾਲ ਦੇ ਬੱਚੇ ਦੇ ਲਈ, ਔਰ ਫਿਰ ਉਸ ਤੋਂ ਬਾਅਦ ਦਸ ਸਾਲ, ਫਿਰ ਪੰਦਰਾਂ ਸਾਲ ਔਰ ਫਿਰ ਵੀਹ ਸਾਲ ਔਰ ਫਿਰ ਉਸ ਤੋਂ ਵਡੇਰੀ ਉਮਰ ਦੇ ਵੀ ਹੈਗੇ ਆਪਣੇ ਕੋਲ। ਇਹ ਸਾਡੇ ਕੋਲ ਅਲੱਗ-ਅਲੱਗ ਤਰ੍ਹਾਂ ਦੇ ਭਾਗ ਬਣੇ ਆ, ਭਾਗ ਇੱਕ, ਦੋ, ਤਿੰਨ, ਚਾਰ ਔਰ ਪੰਜ।
ਠੀਕ ਆ।
ਹਾਂਜੀ
ਜਿੱਦਾਂ ਤੁਸੀਂ ਗੱਲ ਕਰੀਏ ਸਿੱਖੀ ਇਤਿਹਾਸ ਬਾਰੇ, ਕਹਿੰਦਾ ਵੀ ਤੁਸੀਂ ਕਿਹਾ ਵੀ ਚਾਨਣਾ ਪਾਉਂਦੇ ਆ ਸਿੱਖੀ ਇਤਿਹਾਸ ਦੇ ਉੱਤੇ, ਕਿੱਦਾਂ ਦਾ ਉਹਦੇ ਵਿੱਚ ਕਹਿੰਦਾ ਵਾ ਪੁੱਛਿਆ ਜਾਂਦਾ ਹੈਗਾ?
ਹਾਂਜੀ ਹਾਂਜੀ। ਉਹਨਾਂ ਦੇ ਵਿੱਚ ਸਿੱਖ ਇਤਿਹਾਸ ਦੇ ਨਾਲ ਰਿਲੇਟਡ ਬਹੁਤ ਜ਼ਿਆਦਾ ਕੁਐਸਚਨ ਰੱਖੇ ਗਏ ਆ, ਜਿਵੇਂ ਕਿ ਲੋਕਲ ਜਿਹੜਾ ਆਪਣਾ ਇਤਿਹਾਸ ਆ ਉਹ ਹੋ ਗਿਆ। ਜੇ ਅਸੀਂ ਫਤਿਹਗੜ੍ਹ ਸਾਹਿਬ ਜੇ ਲਗਾਉਂਦੇ ਹਾਂ ਤਾਂ ਉੱਥੇ ਫਤਿਹਗੜ੍ਹ ਸਾਹਿਬ ਦੇ ਨਾਲ ਰਿਲੇਟਡ ਜਿਵੇਂ ਜੋਤੀ ਸਰੂਪ ਸਾਹਿਬ ਦਾ ਹੋ ਗਿਆ ਔਰ ਅਲੱਗ-ਅਲੱਗ ਜਿਹੜੇ ਨਾਲ ਦੇ ਗੁਰਦੁਆਰਾ ਸਾਹਿਬ ਆ, ਚਮਕੌਰ ਸਾਹਿਬ ਹੋ ਗਿਆ, ਚਮਕੌਰ ਦੀ ਲੜਾਈ ਹੋ ਗਈ, ਸਾਹਿਬਜ਼ਾਦਿਆਂ ਦੇ ਬਾਰੇ ਲਿਖਿਆ ਹੋਇਆ। ਔਰ ਇੱਥੇ ਸਾਡੇ ਕੋਲ ਜੋ ਹੈ ਉਹ ਮਾਘੀ ਦੇ ਲਈ ਸਪੈਸ਼ਲ ਬਣਿਆ ਹੋਇਆ, ਉਹਨਾਂ ਦੇ ਅਲੱਗ ਐਗਜ਼ਾਮ ਹੈ। ਅਤੇ ਉਹਨਾਂ ਦੇ ਵਿੱਚ ਜਿਵੇਂ ਹੁਣ ਆਪਣੇ ਇੱਥੇ ਦਾਤਨਸਰ ਸਾਹਿਬ ਗੁਰਦੁਆਰਾ ਸਾਹਿਬ ਹੋ ਗਿਆ, ਰਕਾਬ ਸਾਹਿਬ ਹੋ ਗਿਆ, ਟੁੱਟੀ ਗੰਢੀ ਸਾਹਿਬ ਹੋ ਗਿਆ, ਤੰਬੂ ਸਾਹਿਬ ਹੋ ਗਿਆ, ਅੱਗੇ ਦੀਵਾਨ ਹਾਲਾ ਭਾਈ ਮਹਾਂ ਸਿੰਘ, ਇਹਨਾਂ ਦੇ ਨਾਮ ਤਾਂ ਦਿੱਤੇ ਹੋਏ ਨੇ ਪਰ ਸਾਨੂੰ ਪ੍ਰੋਪਰ ਇਤਿਹਾਸ ਨਹੀਂ ਪਤਾ ਹੁੰਦਾ। ਜੇ ਉਂਝ ਵੀ ਅਸੀਂ ਰਾਹ ਜਾਂਦੇ ਵੀ ਕਿਸੇ ਨੂੰ ਪਤਾ ਕਰ ਲਈਏ ਜਾਂ ਪੁੱਛ ਲਈਏ ਤਾਂ ਬਹੁਤਿਆਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਮੁਕਤਸਰ ਦਾ ਨਾਮ ਮੁਕਤਸਰ ਹੀ ਕਿਉਂ ਪਿਆ। ਸੋ ਇਹ ਚੀਜ਼ ਦੇ ਨਾਲ ਅਸੀਂ ਜਾਣੂ ਕਰਵਾਉਣਾ, ਇਹਦੇ ਲਈ ਅਸੀਂ ਜੋ ਹੈ ਉਹ ਸੈੱਟ ਬਣਾਇਆ ਔਰ ਇਹਦੇ ਰਿਗਾਰਡਿੰਗ ਹੀ ਪੇਪਰ ਲੈ ਰਹੇ ਹਾਂ।
ਮੁਕਤਸਰ ਦਾ ਨਾਮ ਮੁਕਤਸਰ ਹੀ ਕਿਉਂ ਪਿਆ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਤੁਸੀਂ।
ਹਾਂਜੀ ਜ਼ਰੂਰ ਜੀ, ਇਹ ਮੈਂ ਦੱਸਣਾ ਚਾਹੂੰਗਾ ਕਿ ਜਦੋਂ ਗੁਰੂ ਸਾਹਿਬ ਜੀ ਜੰਗ ਤੋਂ ਬਾਅਦ ਇੱਥੇ ਆਏ, ਖਿਦਰਾਣੇ ਦੀ ਢਾਬ ਸੀਗੀ, ਕਿਉਂਕਿ ਇੱਥੇ ਉਸ ਵੇਲੇ ਕੁਛ ਨਹੀਂ ਹੁੰਦਾ ਸੀਗਾ। ਇਹ ਸਿਰਫ ਇੱਕ, ਹਾਂਜੀ, ਇਹ ਬਿਲਕੁਲ ਇੱਕ ਬੀਹੜ ਹੁੰਦਾ ਸੀਗਾ, ਇੱਥੇ ਕੋਈ ਚੀਜ਼ ਨਹੀਂ ਹੁੰਦੀ ਸੀ।
ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ।
ਪਾਣੀ ਦੀ ਵੀ ਇੱਥੇ ਬਹੁਤ ਜ਼ਿਆਦਾ ਕਿੱਲਤ ਸੀ।
Guru Sahib ਇੱਥੇ ਸਤਾਰਾਂ ਸੌ ਪੰਜ ਨੂੰ ਪਹੁੰਚਦੇ ਆ ਵਿਸਾਖ ਦੇ ਨੇੜੇ ਤੇੜੇ। ਤਾਂ ਉਦੋਂ ਇੱਥੇ ਪਾਣੀ ਦਾ ਬਹੁਤ ਜ਼ਿਆਦਾ ਹੁੰਦਾ ਸੀ, ਤਾਂ ਗੁਰੂ ਸਾਹਿਬ ਦੇ ਕੋਲ ਜੋ ਸੰਗਤਾਂ ਆਈਆਂ ਉਹਨਾਂ ਨੇ ਅਰਜ਼ ਕੀਤੀ ਕਿ ਗੁਰੂ ਸਾਹਿਬ ਨੂੰ ਇੱਥੇ ਵੀ ਇੱਥੇ ਕੋਈ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ। ਤਾਂ ਗੁਰੂ ਸਾਹਿਬ ਨੇ ਇੱਥੇ ਖੂਹ ਦਾ ਜਿਹੜਾ ਸੀਗਾ ਉਹ ਪ੍ਰਕਾਸ਼ ਕੀਤਾ ਸੀਗਾ, ਜਿੱਥੇ ਗੁਰਦੁਆਰਾ ਖੂਹ ਸਾਹਿਬ ਹੈਗਾ। ਹਾਂਜੀ, ਉਹਦੇ ਨਾਲ ਜਿਹੜਾ ਸੀਗਾ ਪਾਣੀ ਦਾ ਹੱਲ ਕੀਤਾ ਗੁਰੂ ਸਾਹਿਬ ਨੇ। ਫਿਰ ਇੱਥੇ ਜੰਗ ਵੀ ਹੋਇਆ ਸੀਗਾ, ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਖਰੀ ਲੜਾਈ ਹੈ। ਜੋ ਆਖਰੀ ਲੜਾਈ ਹੈ ਉਹ ਇਸੇ ਮੈਦਾਨ ਦੇ ਵਿੱਚ ਹੋਈ ਹੈ, ਇੱਥੇ ਹੀ ਹੋਈ ਹੈ। ਅੱਗੇ ਭਾਈ ਮਹਾਂ ਸਿੰਘ ਦੀਵਾਨ ਹਾਲ ਆ, ਉਹਨਾਂ ਦੀ ਯਾਦਗਾਰੀ ਦੇ ਵਿੱਚ ਬਣਿਆ ਹੋਇਆ। ਔਰ ਆਹ ਸਾਹਮਣੇ ਆਪਣੇ ਬੋਰਡ ਹੈਗਾ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ।
ਮੁਕਤਸਰ ਮੁਕਤਸਰ ਸਾਹਿਬ ਕਿਉਂ ਕਿਹਾ ਜਾਂਦਾ?
ਮੁਕਤਸਰ ਸਾਹਿਬ ਦਾ ਨਾਮ ਇਸ ਕਰਕੇ ਪਿਆ ਕਿਉਂਕਿ ਜਦੋਂ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਦੇ ਵਿੱਚ ਘੇਰਾ ਪਿਆ ਹੋਇਆ ਸੀਗਾ, ਤਾਂ ਉੱਥੇ ਉਹਨਾਂ ਨੂੰ ਸੌ ਸਿੰਘਾਂ ਨੇ ਜੋ ਸੀਗਾ ਛੱਡ ਕੇ ਜਾਣ ਦਾ ਫੈਸਲਾ ਲਿਆ ਜੀ।
ਹੂੰ ਹੂੰ
ਤਾਂ ਉਸ ਤੋਂ ਮਗਰੋਂ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਸਾਨੂੰ ਇੱਕ ਬੇਦਾਵਾ ਲਿਖ ਕੇ ਦੇ ਦਿਓ ਵੀ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ, ਤਾਂ ਉਹਨਾਂ ਦੇ ਵਿੱਚੋਂ ਸੱਠਾਂ ਦਾ ਜ਼ਮੀਰ ਨੇ ਸਾਥ ਨਾ ਦਿੱਤਾ, ਸਿਰਫ ਚਾਲੀ ਹੀ ਉੱਥੋਂ ਆਏ। ਉਹ ਚਾਲੀ ਆਪਣੇ ਜਦੋਂ ਪਿੰਡਾਂ ਦੇ ਵਿੱਚ ਚਲੇ ਗਏ, ਆਪਣੇ ਘਰਾਂ ਦੇ ਵਿੱਚ ਚਲੇ ਗਏ, ਤਾਂ ਉਹਨਾਂ ਦੇ ਘਰਦਿਆਂ ਨੇ ਉਹਨਾਂ ਨੂੰ ਜਿਹੜਾ ਸੀਗਾ ਲਾਹਨਤਾਂ ਪਾਉਣੀਆਂ ਸ਼ੁਰੂ ਕਰਤੀਆਂ, ਨਾਲਦਿਆਂ ਨੇ ਲਾਹਨਤਾਂ ਪਾਉਣੀਆਂ ਸ਼ੁਰੂ ਕਰਤੀਆਂ। ਤੇ ਉਸ ਵੇਲੇ ਮਾਤਾ ਭਾਗ ਕੌਰ ਜੀ ਜੋ ਉਹਨਾਂ ਦੇ ਆਗੂ ਬਣੇ ਸਨ, ਉਹ ਉਹਨਾਂ ਨੂੰ ਲੈ ਕੇ ਇਸੇ ਜਗ੍ਹਾ 'ਤੇ ਆ ਕੇ ਉਹਨਾਂ ਨੇ ਮਿਲੇ ਸੀਗੇ। ਤੇ ਇਸ ਕਰਕੇ ਜੋ ਇੱਥੇ ਜਿਹੜਾ ਜੰਗ ਹੋ ਰਿਹਾ ਸੀਗਾ, ਉਹਨਾਂ ਨੇ ਜੰਗ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਸ਼ਮੂਲੀਅਤ ਕੀਤੀ ਔਰ ਜੰਗ ਲੜਿਆ। ਬਹੁਤ ਹੀ ਭਿਅੰਕਰ ਜੰਗ ਹੋਇਆ ਸੀ ਇਸ ਜਗ੍ਹਾ 'ਤੇ। ਤੇ ਉਹ ਜਦੋਂ ਜੰਗ ਦੀ ਸਮਾਪਤੀ ਹੋਈ ਹੈ ਤਾਂ ਗੁਰੂ ਸਾਹਿਬ ਜਦੋਂ ਜਾ ਰਹੇ ਸੀ ਤਾਂ ਉਹਨਾਂ ਨੂੰ ਭਾਈ ਮਹਾਂ ਸਿੰਘ ਜੀ ਮਿਲਦੇ ਨੇ, ਜੋ ਕਿ ਮੇਨ ਜਥੇਦਾਰ ਸੀ, ਜਿਨ੍ਹਾਂ ਨੇ ਬੇਦਾਵਾ ਲਿਖਿਆ ਸੀਗਾ। ਤਾਂ ਗੁਰੂ ਸਾਹਿਬ ਜੀ ਜਦੋਂ ਭਾਈ ਮਹਾਂ ਸਿੰਘ ਜੀ ਨੂੰ ਦੇਖਦੇ ਆ ਜ਼ਖਮੀ ਰੂਪ ਦੇ ਵਿੱਚ, ਤਾਂ ਗੁਰੂ ਸਾਹਿਬ ਆਪਣੀ ਗੋਦ ਦੇ ਵਿੱਚ ਲੈ ਲੈਂਦੇ ਆ। ਤਾਂ ਜਦੋਂ ਉਹਨਾਂ ਨੇ ਆਪਣੀ ਗੋਦ ਦੇ ਵਿੱਚ ਲੈ ਲਿਆ ਤਾਂ ਭਾਈ ਮਹਾਂ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਆ ਕਿ ਭਾਈ ਮਹਾਂ ਸਿੰਘ ਜੀ, ਤੁਸੀਂ ਕੀ ਲੈਣਾ ਚਾਹੋਗੇ, ਵੀ ਜੇ ਤੁਸੀਂ ਕਹੋ ਤਾਂ ਤੁਹਾਨੂੰ ਅਸੀਂ ਸੱਚਖੰਡ ਦੇ ਵਿੱਚ ਵਾਸਾ ਦੇ ਦਈਏ ਜਾਂ ਫਿਰ ਕੋਈ ਹੋਰ ਚੀਜ਼ ਜੇ ਤੁਸੀਂ ਮੰਗਣੀ ਹੈ ਤਾਂ ਅਸੀਂ ਤੁਹਾਡੀ ਹਰ ਇੱਛਾ ਪੂਰੀ ਕਰਾਂਗੇ। ਤਾਂ ਗੁਰੂ ਸਾਹਿਬ ਦੇ ਇੰਨੀ ਚੀਜ਼ ਕਹਿਣ ਤੋਂ ਬਾਅਦ ਭਾਈ ਮਹਾਂ ਸਿੰਘ ਜੀ ਨੇ ਕਿਹਾ ਕਿ ਤੁਸੀਂ ਅਸੀਂ ਤੁਹਾਨੂੰ ਇੱਕ ਬੇਦਾਵਾ ਲਿਖਿਆ ਸੀਗਾ, ਤੁਸੀਂ ਕੇਵਲ ਉਹ ਬੇਦਾਵਾ ਪਾੜ ਦਿਓ ਤੇ ਸਾਨੂੰ ਮੁਕਤ ਕਰ ਦਿਓ। ਤਾਂ ਜਦੋਂ ਗੁਰੂ ਸਾਹਿਬ ਨੇ ਉਹ ਬੇਦਾਵਾ ਪਾੜਿਆ ਤੇ ਇਸ ਅਸਥਾਨ ਦਾ ਨਾਮ ਜੋ ਖਿਦਰਾਣੇ ਦੀ ਢਾਬ ਸੀ ਉਹਨੂੰ ਬਦਲ ਕੇ ਮੁਕਤਸਰ ਕਰਤਾ ਸੀਗਾ।
ਜਿੱਦਾਂ ਤੁਸੀਂ ਗੱਲ ਕੀਤੀ ਆ ਭਾਈ ਮਹਾਨ ਸਿੰਘ ਜੀ ਦੀ, ਉਹ ਕਹਿੰਦੇ ਵੀ ਉਹਨਾਂ ਨੇ ਬਰਦਾਵਾ ਜਿਹੜਾ ਦਿੱ- ਲਿਖਿਆ ਸੀ ਉੱਥੇ ਅਨੰਦਪੁਰ ਸਾਹਿਬ ਦੀ ਧਰਤੀ, ਪਰ ਕੁਝ ਸੰਗਤਾਂ ਨਾਲ ਅਸੀਂ ਗੱਲ ਕੀਤੀ ਹੈ, ਕਹਿੰਦੇ ਵੀ ਉਹ ਬਦਾਵੇ 'ਚ ਹੈ ਨਹੀਂ ਸੀ, ਪਰ ਉਹਨਾਂ ਨੇ ਕਹਿੰਦਾ ਵਾ ਬਦਾਵਾ ਪੜਵਾਇਆ ਕਹਿ ਕੇ।
ਹਾਂਜੀ ਹਾਂਜੀ, ਅਨੰਦਪੁਰ ਸਾਹਿਬ ਲਿਖਤਾ ਸੀ।
ਕੀ ਇਹਦੇ ਬਾਰੇ ਕੋਈ ਹੈਗੀ ਕੋਈ ਰੋ ਦੋ ਰਾਏ ਕੋਈ?
ਨਹੀਂ, ਕੋਈ ਦੋ ਰਾਏ ਨਹੀਂ, ਕਿਉਂਕਿ ਜਦੋਂ ਉੱਥੋਂ ਉਹਨਾਂ ਨੇ ਆਉਣਾ ਸੀਗਾ, ਜੰਗ ਨੂੰ ਘੱਟੋ ਘੱਟ ਛੇ ਤੋਂ ਸੱਤ ਮਹੀਨੇ ਹੋ ਗਏ ਸੀ ਅਨੰਦਪੁਰ ਸਾਹਿਬ ਦੇ ਵਿੱਚ।
ਬਿਲਕੁਲ ਬਿਲਕੁਲ।
ਤਾਂ ਉਦੋਂ ਓਬਵੀਅਸ ਜੀ ਗੱਲ ਹੈ, ਕਿਉਂਕਿ ਬਾਹਰ ਘੇਰਾ ਸੀਗਾ ਤਾਂ ਉਹਨਾਂ ਕੋਲੇ ਅੰਦਰ ਰਸਦਾਂ ਦੇ ਜੋ ਸੀਗਾ ਉਹ ਘੱਟ ਪੈ ਰਹੀਆਂ ਸੀ, ਉਹਨਾਂ ਕੋਲ ਪਾਣੀ ਖਾਣ ਲਈ ਨਹੀਂ ਕੁਛ ਬਚਦਾ ਪਿਆ ਸੀਗਾ। ਤਾਂ ਉਹਨਾਂ ਨੇ ਕੀ ਕੀਤਾ, ਜੋ ਜੰਗ ਦਾ ਮੈਦਾਨ ਸੀਗਾ ਉਹਨਾਂ ਨੇ ਕਿਹਾ ਵੀ ਹੁਣ ਰਾਤ ਹੋ ਗਈ ਹੈ, ਤਾਂ ਅਸੀਂ ਜੇ ਇੱਥੋਂ ਨਿਕਲ ਜਾਂਗੇ, ਬਚ ਜਾਂਗੇ ਤਾਂ ਕੀ ਪਤਾ ਜ਼ਿੰਦੇ ਰਹਿ ਜਾਈਏ, ਪਰ ਜੇ ਇੱਥੇ ਹੀ ਰਹੇ ਅਸੀਂ ਤਾਂ ਅਸੀਂ ਮਾਰੇ ਜਾਵਾਂਗੇ। ਇਸ ਕਰਕੇ ਉਹਨਾਂ ਨੇ ਜਾਣ ਦਾ ਫੈਸਲਾ ਲਿਆ। ਉਹ ਮਾਤਾ ਗੁਜਰੀ ਕੌਰ ਜੀ ਕੋਲ ਜਾਂਦੇ ਆ। ਮਾਤਾ ਗੁਜਰ ਕੌਰ ਜੀ ਕਹਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਜੇ ਜਿਨ੍ਹਾਂ ਨੇ ਜਾਣਾ ਉਹ ਗੁਰੂ ਸਾਹਿਬ ਦੇ ਨਾਲ ਗੱਲ ਕਰ ਲੈਣ। ਤਾਂ ਜਦੋਂ ਗੁਰੂ ਸਾਹਿਬ ਕੋਲ ਜਾਂਦੇ ਆ ਤਾਂ ਗੁਰੂ ਸਾਹਿਬ ਕਹਿੰਦੇ ਵੀ ਜਿੰਨੇ ਜਾਣਾ ਜਾ ਸਕਦੇ ਆ, ਬਸ ਕੇਵਲ ਇੱਕ ਚੀਜ਼ ਮੈਨੂੰ ਲਿਖ ਕੇ ਦੇ ਦਿਓ ਕਾਗਜ਼ 'ਤੇ ਕਿ ਮੈਂ ਤੁਹਾਡਾ ਗੁਰੂ ਨਹੀਂ ਤੇ ਤੁਸੀਂ ਮੇਰੇ ਸਿੱਖ ਨਹੀਂ।
ਇੰਨੀ ਗੱਲ ਜੇ ਉਹਨਾਂ ਨੇ ਲਿਖੀ ਸੀ ਤਾਂ ਅਹੀਂ ਉਹ ਗੁਰੂ ਸਾਹਿਬ ਆਏ ਸੀ। ਅਤੇ ਜਦੋਂ ਗੁਰੂ ਸਾਹਿਬ ਇੱਥੇ ਉਹਨਾਂ ਨੂੰ ਮਿਲਦੇ ਆ ਭਾਈ ਮਹਾਂ ਸਿੰਘ ਜੀ ਨੂੰ, ਤਾਂ ਭਾਈ ਮਹਾਂ ਸਿੰਘ ਜੀ ਦੇ ਕੋਲ ਉਹਨਾਂ ਨੇ ਇਹ ਚੀਜ਼ ਹੀ ਕਹੀ ਸੀ ਕਿ ਜਦੋਂ ਮੇਰੀਆਂ ਲਿਖਤਾਂ, ਯਾਨੀ ਕਿ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਆਪਣੇ ਹੱਥ ਲਿਖਤ ਇਤਿਹਾਸ ਸੀਗਾ ਜਾਂ ਕਹਿ ਲਈਏ ਸਾਖੀਆਂ ਸੀਗੀਆਂ ਜਾਂ ਗ੍ਰੰਥ ਸੀਗੇ, ਉਹ ਸਭ ਸਰਸਾ ਨਦੀ ਦੇ ਵਿੱਚ ਵਿਛੜ ਗਏ ਸੀ, ਜੋ ਸੀ ਪ੍ਰਵਾਹ ਹੋ ਗਏ। ਤਾਂ ਉਸ ਤੋਂ ਬਾਅਦ ਫਿਰ ਵੀ ਗੁਰੂ ਸਾਹਿਬ ਨੇ ਜੋ ਬੇਦਾਵਾ ਲਿਖਿਆ ਸੀਗਾ ਉਹ ਸਿੰਘਾਂ ਨੇ, ਤਾਂ ਗੁਰੂ ਸਾਹਿਬ ਨੇ ਉਹ ਬੇਦਾਵਾ ਆਪਣੇ ਕਮਰ ਕੱਸੇ ਦੇ ਵਿੱਚ ਰੱਖਿਆ ਹੋਇਆ ਸੀਗਾ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਚੀਜ਼ ਹੋਣੀ ਹੀ ਹੈ ਅੱਗੇ।
ਹੂੰ ਬਿਲਕੁਲ ਬਿਲਕੁਲ। ਹਾਂਜੀ ਵੀਰ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿਹੜੀ ਜਗ੍ਹਾ ਤੋਂ ਤੁਸੀਂ?
ਸ ਇੱਥੇ ਸ੍ਰੀ ਮੁਕਤਸਰ ਸਾਹਿਬ ਤੋਂ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਜਿੰਨੀਆਂ ਵੀ ਮੇਲਾ ਮਾਘੀ ਸ੍ਰੀ ਮੁਕਤਸਰ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਜਿੰਨੀਆਂ ਵੀ ਸੰਗਤਾਂ ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆਈਆਂ, ਸਾਰੀਆਂ ਨੂੰ ਜੀ ਆਇਆਂ ਆਖਦੇ ਆ ਜੀ। ਤੇ ਸੰਗਤ ਜੀ, ਮੈਂ ਇੱਥੋਂ ਤੋਂ ਆਇਆ ਸ੍ਰੀ ਮੁਕਤਸਰ ਸਾਹਿਬ ਤੋਂ, ਨਾਲ ਨਗਰ ਹੈ ਜੀ ਆਪਣਾ ਕਬਰ ਵਾਲਾ ਜੀ।
ਤੇ ਤੁਸੀਂ ਪੇਪਰ ਦੇ ਰਹੇ ਆ ਤਾਂ ਪੇਪਰ ਕਰਵਾ ਰਹੇ ਆ?
ਨਹੀਂ ਨਹੀਂ ਕਰਵਾ ਨਹੀਂ, ਵੈਸੇ ਬੈਠਾ ਜੀ, ਦੇਖ ਰਿਹਾ ਸੀ ਬੱਚੇ ਕੀ ਕਰ ਰਹੇ ਆ ਜੀ।
ਅੱਛਾ, ਵੈਸੇ ਹੀ ਬੈਠੇ ਸੀ। ਅੱਛਾ, ਬੱਚੇ ਕੀ ਕਰਦੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਕੀ ਕਿੱਦਾਂ ਦਾ ਲੱਗਿਆ ਇਹ ਉਪਰਾਲਾ ਨੌਜਵਾਨਾਂ ਦਾ?
ਇਹ ਜੀ ਬੜਾ ਵਧੀਆ ਲੱਗਿਆ, ਬਹੁਤ ਹੀ ਵਧੀਆ ਜਿਹੜਾ ਸਿੱਖੀ ਪ੍ਰਤੀ ਵੇਖੋ ਅੱਜ ਜਿਹੜਾ ਇਹਨਾਂ ਵੀਰਾਂ ਦਾ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ ਜੀ। ਇਸ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ ਹੈ, ਕਿਉਂਕਿ ਇਹਦੇ ਨਾਲ ਬੱਚਿਆਂ ਦਾ ਉਤਸ਼ਾਹ ਵੱਧਦਾ ਜੀ। ਜਿਹੜੇ ਸਾਡੀ ਆਉਣ ਵਾਲੇ ਬੱਚੇ ਆ, ਇਹਨਾਂ ਨੂੰ ਜਿਹੜੇ ਪੈ ਪੀੜ੍ਹੀ ਹੈ, ਇਹ ਬਿਲਕੁਲ ਇਹਨਾਂ ਚੀਜ਼ਾਂ ਤੋਂ ਪਹਿਲਾਂ ਸਾਨੂੰ ਸਿੱਖਿਆ ਪੱਖੋਂ ਇਹਨਾਂ ਤੋਂ ਚੀਜ਼ਾਂ ਤੋਂ ਵਾਂਝਾ ਰੱਖਿਆ ਜਾਂਦਾ ਸੀ। ਜਿਵੇਂ ਕਿ ਸਾਡੇ ਬੱਚਿਆਂ ਨੂੰ ਸਿੱਖੀ ਪ੍ਰਤੀ ਪ੍ਰੇਰਿਤ ਹੀ ਨਹੀਂ ਕੀਤਾ ਜਾਂਦਾ ਸੀ, ਉਹਨਾਂ ਬੱਚਿਆਂ ਨੂੰ ਸਾਹਿਬਜ਼ਾਦਿਆਂ ਦਾ ਨਾਮ ਦਾ ਨਹੀਂ ਪਤਾ ਸੀ, ਉਹਨਾਂ ਬੱਚਿਆਂ ਨੂੰ ਗੁਰੂ ਗੁਰੂਆਂ ਦਸ ਗੁਰੂਆਂ ਦਾ ਨਹੀਂ ਪਤਾ ਸੀ, ਉਹਨਾਂ ਬੱਚਿਆਂ ਨੂੰ ਪੰਜ ਪਿਆਰਿਆਂ ਦਾ ਨਹੀਂ ਪਤਾ ਨਾਮ ਦਾ। ਤਾਂ ਇਹਦੇ ਨਾਲ ਜਿਹੜੇ ਬੱਚੇ ਪ੍ਰੇਰਿਤ ਹੁੰਦੇ ਆ ਵੀ ਬਹੁਤ, ਜਦੋਂ ਪਹਿਲਾਂ ਕਿਸੇ ਬੱਚੇ ਨੂੰ ਪੁੱਛਣਾ ਤਾਂ ਕਲਾਕਾਰ ਦਾ ਨਾਂ ਅੱਜ ਕੱਲ੍ਹ ਮਿੰਟ 'ਚ ਹੀ ਫੱਟ 'ਚ ਲੈ ਦਿੰਦੇ ਸੀ। ਪਰ ਜਿਹੜਾ ਆਹ ਸ਼ਲਾਘਾ, ਮੈਂ ਤਾਂ ਚਾਹੁੰਦਾ ਵੀ ਹਰ ਜਗ੍ਹਾ ਦੇ ਉੱਤੇ, ਹਰ ਕਸਬੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਹਰ ਇੱਕ ਛੋਟਾ ਸੈਮੀਨਾਰ ਮਹੀਨੇ ਦੋ ਮਹੀਨਿਆਂ ਤੋਂ, ਚਾਹੇ ਕਿਤੇ ਵੀ ਕੋਈ ਸਮਾਗਮ ਹੁੰਦਾ, ਇਹਦਾ ਸੈਮੀਨਾਰ ਜ਼ਰੂਰ ਕਰਾਉਣਾ ਚਾਹੀਦਾ। ਅਤੇ ਜਿਹੜੇ ਇਹ ਸਾਡੇ ਦੂਜੇ ਵੀਰ ਆ, ਉਹਨਾਂ ਨੂੰ ਇਹਨਾਂ ਨਾਲ ਰਲ ਕੇ ਸਹਿਯੋਗ ਦੇਣਾ ਚਾਹੀਦਾ ਵੀ ਹੋਰ ਵੱਡੇ ਨਾਮ ਰੱਖੇ ਜਾਣ, ਜਾਂ ਕਿ ਬੱਚਿਆਂ ਦਾ ਉਤਸ਼ਾਹ ਇਹਦੇ ਨਾਲ ਹੋਰ ਵਧੇ ਜੀ। ਅਤੇ ਸਿੱਖੀ ਪ੍ਰਤੀ ਜਿਹੜਾ ਹੋਵੇ, ਸਾਡਾ ਇਤਿਹਾਸ ਜਿੰਨਾ ਵੀ ਆ ਪੁਰਾਣਾ ਸਾਡੇ ਪੁਰਖਿਆਂ ਦਾ, ਉਹ ਸਾਡੇ ਹਰ ਇੱਕ ਬੱਚੇ ਦੇ ਜ਼ੁਬਾਨ ਦੇ ਅੰਦਰ ਹੋਣਾ ਚਾਹੀਦਾ, ਤਾਂ ਜੋ ਸਾਨੂੰ ਕੋਈ ਸਵਾਲ ਕਰੇ ਤਾਂ ਅਸੀਂ ਉਹਦਾ ਫਟਾਫਟ ਜਵਾਬ ਦੇਣ ਦੇ ਵਿੱਚ ਕਾਬਲੀਅਤ ਰੱਖਦੇ ਹੋਈਏ ਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਪੰਜਾਂ ਪਿਆਰੇ ਦੇ ਨਾਮ, ਦਸ ਗੁਰੂਆਂ ਦੇ ਨਾਮ
ਸੁਣਾ ਦਿਓ, ਚਲੋ।
ਤੇ ਦਸ ਗੁਰੂਆਂ ਦੇ ਨਾਮ।
ਦਸੇ ਗੁਰੂਆਂ ਦੇ ਨਾਮ ਦਿਖਾ ਰਹੇ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਚਲੋ।